ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਾਉਕੇ ਕਲਾਂ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਤੁਹਾਡੇ ਲਈ ਇੱਕ ਐਨੀਮਲ ਦੀ ਵੀਡੀਓ ਲੈ ਕੇ ਆਏ ਹਾਂ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਸਵਰਨ ਸਿੰਘ ਜੀ, ਪਿੰਡ ਕਾਉਕੇ ਕਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਚੁਤਾਲੀ ਜ਼ੀਰੋ ਪੈਂਤੀ ਤੇਤੀ।
ਠੀਕ ਹੈ ਜੀ। ਸੂਆ ਕਿੰਨਵਾਂ ਸੂੰਦੀ ਜੀ ਇਹ?
ਸੂਆ ਪਹਿਲਾ ਹੀ ਪਲੂਣ।
ਪਲੂਣ ਆ ਜੀ। ਦੰਦੋ ਜੀ?
ਦੰਦੋਂ ਚਾਰ ਦੰਦ ਜੀ।
ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਹਜੇ।
ਹਾਂਜੀ ਬਾਈ।
ਠੀਕ ਆ। ਆਪ ਕਿਹੜੇ ਸੀਮਨ ਦੀ ਹੈ ਜੀ ਇਹ?
ਆਪ ਇਹ ਐਮ ਉਨੱਤੀ ਜੀ।
ਐਮ ਉਨੱਤੀ ਦੀ। ਤੇ ਲੱਗਿਆ ਕਿਹੜਾ ਜੀ ਇਹਦੇ?
ਕੋਹੇਨੂਰ ਦਾ ਲੱਗਿਆ ਜੀ, ਲక్ష్ਮੀ ਡੇਅਰੀ ਫਾਰਮ।
ਲక్ష్ਮੀ ਡੈਰੀ ਫਾਰਮ ਵਾਲੇ ਦਾ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਮਦਰ ਮਿਲਕ ਰਿਕਾਰਡ ਜੀ ਇਹਦਾ?
ਸੋਲਾਂ ਸਤਾਰਾਂ ਲੀਟਰ ਜੀ।
ਠੀਕ ਆ ਜੀ। ਹੁਣ ਦਿਨ ਕਿੰਨੇ ਲੈ ਜੂ ਜੀ ਇਹ?
ਦਾਣਾ ਹਫ਼ਤਾ ਲੈ ਜੀ ਇੱਕ।
ਇੱਕ ਹਫ਼ਤਾ ਡੇਟ ਮੁਤਾਬਕ ਪਿਆ, ਬਾਕੀ ਚਲੋ ਦੋ ਚਾਰ ਦਿਨ ਇੱਧਰ ਉੱਧਰ ਵੀ ਹੋ ਸਕਦਾ।
ਹਾਂਜੀ ਹਾਂ ਹਾਂਜੀ ਹਾਂਜੀ। ਇੱਧਰ ਹੋਏ
ਕਿੰਨਾ ਕੁ ਬਾਜੂ ਵੀਰੇ ਦੁੱਧ?
ਬਾਰਾਂ ਤੇਰਾਂ ਕਿਲੋ ਦਾ ਦੇਊਗੀ ਉਹ ਹਿਸਾਬ ਨਾਲ।
ਠੀਕ, ਠੰਡੀ ਸੀ, ਠੰਡੀ ਸੀ ਜੀ, ਤੋਰ ਕੇ ਦਿਖਾ ਦੇ ਵੀਰ।
ਹਾਂਜੀ ਹਾਂਜੀ, ਠੰਡੀ ਸੀ।
ਬਾਈ ਦੇ ਦੱਸਣ ਮੁਤਾਬਕ
ਇੱਕ ਇਹਦਾ ਆਹ ਸਿੰਗ ਦਾ ਪੋਪਲਾ ਲਵਾ ਲਿਆ ਇਹਨੇ, ਹੋ ਗਏ ਅੱਠ ਸੱਤ ਦਿਨ।
ਹਾਂਜੀ ਉਹ ਆਪਾਂ ਦਿਖਾ ਦਿੰਨੇ ਆ, ਚੈੱਕ ਕਰ ਸਕਦੇ ਹੋ। ਸਿੰਗ ਦਾ ਪੋਪਲਾ ਲਵਾ ਲਿਆ ਜੀ।
ਹਾਂਜੀ ਹਾਂਜੀ।
ਉਦਾਂ ਦਾ ਆਰਾਮ ਆਇਆ ਵਾ ਜੀ ਹੁਣ। ਠੀਕ ਹੈ ਜੀ। ਇਹ ਤਾਂ ਦਿਖਾਤਾ ਜੀ ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ, ਕਈ ਵਾਰ ਨਿਗਾਹ ਆਪਣੀ ਨਹੀਂ ਪੈਂਦੀ ਜੀ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਆਪ ਕਰਮ ਵਾਲੀ ਐਮ ਉਨੱਤੀ ਦੀ ਆ। ਸੋਹਣਾ ਬੋਡੀ ਸਟਰਕਚਰ, ਗੋਲ ਪਿੱਠ ਪੂੜਾ, ਵਜਨ ਵਜੂਦ ਪੂਰਾ ਚੰਗਾ। ਡੇਟ ਮੁਤਾਬਕ ਬਾਈ ਦੱਸਦਾ ਕਿ ਇਹਦੇ ਹਫਤਾ ਪਿਆ ਜੀ। ਬਾਕੀ ਕਰਮ ਵਾਲਾ ਪਸ਼ੂ ਕਈ ਵਾਰ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ। ਮੋੜ ਲਈ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ ਜੀ, ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ। ਬਾਕੀ ਚਾਰ ਹੀ ਥਣ, ਫੋਟ ਨਹੀਂ, ਸ਼ਾਂਖ ਨਹੀਂ ਕੋਈ, ਐਨ ਨਿਖੜਵੇਂ ਲੱਗੇ ਵੇ ਆ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਹੈ ਜੀ। ਹਫ਼ਤੇ ਤੱਕ ਪੂਰਾ ਵੱਡਾ ਤੇ ਟੌਪ ਦਾ ਹਵਾਨਾ ਤਿਆਰ ਕਰੂਗੀ ਜੀ। ਹੁਣ ਵੀ ਹਵਾਨਾ ਸੋਹਣਾ, ਬਾਕੀ ਥਣ ਕੱਲਾ ਕੱਲਾ ਨਿਖੜਵਾਂ ਹੈ ਜੀ। ਗਿੱਠ ਗਿੱਠ ਦੀ ਵਿੱਥੀ ਤੇ ਲੱਗਿਆ ਵਾ। ਮਦਰ ਮਿਲਕ ਰਿਕਾਰਡ ਬਾਈ ਦੱਸਦਾ ਕਿ ਸੋਲਾਂ ਸਤਾਰਾਂ ਕਿਲੋ ਦਾ ਜੀ, ਬਾਰਾਂ ਤੇਰਾਂ ਦੀ ਇਹ ਤੋਂ ਵੀ ਉਮੀਦ ਆ। ਬਾਕੀ ਸੇਵਾ ਦੇ ਸਿਰ ਤੇ ਆ। ਤਿਆਰੀ ਸੋਹਣੀ ਹੈ ਜੀ, ਦੇ ਵੀ ਸਕਦੀ ਹੈ, ਕੋਈ ਬਾਹਲਾ ਨਹੀਂ, ਕਿਉਂਕਿ ਸੀਮਨ ਵਗੈਰਾ ਵੀ ਚੰਗਾ ਜੀ। ਬਾਕੀ ਬੋਡੀ ਸਟਰਕਚਰ ਵੀ ਸੋਹਣਾ ਜੀ ਇਹਦਾ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀਰੇ ਇੱਕ ਵੀਹ ਕਰਦੇ।
ਹੋ ਜੂ ਲੈਸ ਜੀ?
ਹਾਂ, ਲੈਸ ਹੋ ਜੂ।
ਠੀਕ ਹੈ ਜੀ। ਇੱਕ ਲੱਖ ਵੀਹ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਇੱਥੋਂ ਦਿਖਾ ਨਾ।
ਧੰਨਵਾਦ ਜੀ।